ਆਪਾਂ ਅਕਸਰ ਹੀ ਸੁਣਦੇ ਹੁੰਦੇ ਆ, ਪਿੰਡਾਂ 'ਚ ਆਂਢੀ ਗੁਆਂਢੀ ਕਹਿੰਦੇ ਹੁੰਦੇ ਆ, ਸਾਡਾ ਮੁੰਡਾ ਤੇ ਤਿੰਨ ਲੱਖ ਕਮਾ ਲੈਂਦਾ, ਚਾਰ ਲੱਖ ਕਮਾ ਲੈਂਦਾ। ਹਾਂ, ਬੰਦਾ ਕਮਾ ਲੈਂਦਾ, ਪਰ ਤੁਹਾਨੂੰ ਕੋਈ ਨਹੀਂ ਦੱਸਦਾ ਕਿ ਕਿੰਨੇ ਖਰਚਾ ਵੀ ਇੱਥੇ ਹੁੰਦਾ ਹੈ। ਤੇ ਇੱਕ ਗੱਲ ਹੋਰ ਕਿ ਜਿੱਦਾਂ ਹੁਣ ਰਾਤ ਕੰਮ ਕਰਕੇ ਦਿਨੇ ਵੀ ਕੰਮ ਕਰੋ, ਕੋਈ ਲਾਈਫ ਥੋੜ੍ਹਾ ਰਹਿ ਜਾਂਦੀ ਹੈ। ਇੱਕ ਵਰਕ ਲਾਈਫ ਬੈਲੈਂਸ ਵੀ ਹੁੰਦਾ ਹੈ, ਜ਼ਿੰਦਗੀ ਨੂੰ ਇੰਜੋਏ ਵੀ ਕਰਨਾ ਚਾਹੀਦਾ, ਘੁੰਮ ਫਿਰ ਘੁੰਮਣਾ ਫਿਰਨਾ। ਤੇ ਆਪਾਂ ਗੱਲ ਕਰਾਂਗੇ ਕਿੰਨਾ ਖਰਚਾ ਹੁੰਦਾ ਹੈ। ਤੇ ਅੱਜ ਦੇਖਦੇ ਹਾਂ, ਛੋਟੀ ਜਿਹੀ grocery shopping ਕਰਨੀ ਆ ਤੇ ਦੇਖਦੇ ਹਾਂ ਕਿੰਨਾ ਕੁ ਖਰਚਾ ਹੁੰਦਾ ਹੈ। ਤੁਹਾਨੂੰ ਪੂਰਾ ਰਸੀਦ ਵੀ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੈਕ ਐਂਡ ਸੇਵ newzealand ਦੀ ਸਬਜ਼ੀ ਮੰਡੀ ਦੇ ਵਿੱਚ। ਇਹ ਪੈਕ ਐਂਡ ਸੇਵ ਰੀਸੈਂਟ he open ਹੋਇਆ ਹੈ ਤੇ ਦੇਖਦੇ ਹਾਂ ਕੀ ਪ੍ਰਾਈਸ ਹੈ ਇੱਥੇ। ਲਾਗੇ ਵੂਲਵਰਥ ਆ ਤੇ ਆ ਪੈਕ ਐਂਡ ਸੇਵ ਆ, ਇਹਨਾਂ ਦਾ ਵੀ ਬੜਾ ਕੰਪੀਟੀਸ਼ਨ ਚੱਲਦਾ ਆਪਸ 'ਚ। ਤੇ ਹੁਣ ਅਸੀਂ ਲੱਗੇ ਕਰਨ ਐਂਟਰੀ ਪੈਕ ਐਂਡ ਸੇਵ ਤੋਂ। Cucumber, cucumber price two for three dollar. It's not very cheap, it's expensive. Oil eighteen dollar. Why this oil is so much expensive, eh? Four dollar. We need some apple. We'll buy some banana. Banana price is like three dollar forty-nine. Not much expensive. This is kiwi fruit. It's very hard to find in India, but it's uh, in newzealand always there. ਇਹਨਾਂ ਨੂੰ ਕਿਹਾ ਜਾਂਦਾ ਅਵੋਕਾਡੋ। ਇਹ ਬਹੁਤ ਹੈਲਦੀ ਹੁੰਦੇ ਆ, ਗੁੱਡ ਫੈਟ ਹੁੰਦੀ ਹੈ ਇਹਨਾਂ ਵਿੱਚ। ਜਿੱਦਾਂ ਇੱਕ ਸੈਚੂਰੇਟਡ ਫੈਟ ਹੁੰਦੀ ਹੈ ਤੇ ਇੱਕ ਅਨਸੈਚੂਰੇਟਡ, ਇਹਨਾਂ 'ਚ ਵਧੀਆ ਫੈਟ ਹੁੰਦੀ। ਗਾਜਰਾਂ ਲੱਗੀਆਂ ਨੜਿਨਵੇਂ ਸੈਂਟ ਦੀਆਂ। Three avocado price ਲੱਗਾ ਆ ਹਰੇਕ ਚੀਜ਼ ਦਾ। ਪੀਅਰਸ, ਔਰੇਂਜ, ਗੰਢਿਆਂ ਦਾ ਲੱਗਾ ਅੱਠ ਡਾਲਰ। ਆਪਣੇ ਪੰਜਾਬੀ ਗੋਭੀ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਆ। ਗੋਭੀ ਦਾ ਇੱਕ ਫੁੱਲ ਜਿਹੜਾ ਪੰਜ ਡਾਲਰ ਦਾ। ਆਹ ਤੇ ਚੱਲ ਘੱਟ ਹੀ ਖਾਂਦੇ ਆਪਣੇ ਬੰਦੇ। ਇੱਕ ਤੇਰਾ ਹੀ ਦਰਬਾਰ ਸੱਚਾ। ਆਵੇ ਸੁੱਕੇ ਦੁੱਧ ਦਾ ਕਿੰਨਾ ਮੁੱਲ ਹੈ, ਪੰਦਰਾਂ ਡਾਲਰਾਂ ਦਾ ਕਿਲੋ। ਆਪਾਂ ਖਰੀਦਾਂਗੇ ਦਹੀਂ। ਦਹੀਂ ਦੇ ਤੁਹਾਨੂੰ ਪਤਾ ਹੀ ਹੈ ਪੰਜਾਬੀਆਂ ਦਾ ਪਹਿਲੀ ਫੇਵਰੇਟ ਹੈ। ਸਾਢੇ ਤਿੰਨਾਂ ਦਾ ਆਹੀ ਲੈਂਦੇ ਆ ਫੁੱਲ ਕਰੀਮ। ਹੁਣ ਆਪਾਂ ਖਰੀਦਾਂਗੇ ਦੁੱਧ। ਦੁੱਧ ਹੈਗਾ ਏ ਪੰਜ ਡਾਲਰ ਦਾ, ਚਾਰ ਪਚਵੰਜਾ ਦਾ ਦੋ ਲੀਟਰ।
ਬ੍ਰੈਡ ਵੱਲ ਜਾਂਦੇ ਹੁਣ। ਬ੍ਰੈਡ ਬ੍ਰੈਡ ਆਪਾਂ ਨੂੰ ਚਾਹੀਦੇ ਹਾਈ ਪ੍ਰੋਟੀਨ ਵਾਲੇ, ਕਾਰਬਸ ਘੱਟ ਹੋਣ ਤੇ ਪ੍ਰੋਟੀਨ ਹੋਵੇ ਜ਼ਿਆਦਾ। ਸਭ ਤੋਂ ਜ਼ਿਆਦਾ ਪ੍ਰੋਟੀਨ ਹੁੰਦਾ ਏ ਆਹ ਵਾਲਿਆਂ 'ਚ, ਸੋਇਆ ਲਿਨ ਸੀਡ। ਇਹਨਾਂ ਦੇ ਵਿੱਚ ਕਿੰਨਾ ਹੈ? ਤੇਰਾਂ ਗ੍ਰਾਮ ਪ੍ਰੋਟੀਨ, ਬਹੁਤ ਜ਼ਿਆਦਾ ਹੁੰਦਾ ਇਹਦੇ। ਆਪਾਂ ਨੂੰ ਚਾਹੀਦੀ ਆ ਕਾਲੀ ਮਿਰਚ। ਆਹ ਹੈਗੀ ਕਾਲੀ ਮਿਰਚ, ਆਪਾਂ ਉਠਾ ਚੱਕ ਲਈ ਇੱਥੋਂ। ਆਹ ਅਚਾਰ ਆ, ਗਰਕਿਨਸ ਜਿਹਨੂੰ ਕਹਿੰਦੇ। ਸਭ ਤੋਂ ਮਹਿੰਗੀ ਗੱਲ ਤੇ ਇੱਥੇ ਬੱਚੇ ਪਾਲਣਾ। ਬੜਾ ਨੈਪੀ ਬੜੇ ਮਹਿੰਗੇ ਆ ਤੇ ਚਾਲੀ ਚਾਲੀਆਂ ਡਾਲਰਾਂ ਦੇ, ਚਾਲੀਆਂ ਦੇ ਹਫਤਾ ਨਹੀਂ ਕੱਢਦੇ ਕੁੜਿਆ, ਮੁੱਕ ਜਾਂਦੇ ਆ। ਵਾਈਪਸ ਆ ਗਏ ਆ, ਬੱਚਿਆਂ ਦਾ ਫੂਡ ਆ ਗਿਆ, ਇਹ ਤੇ ਚੱਲ ਸਸਤਾ ਹੀ ਆ, ਪਰ ਸਭ ਤੋਂ ਜ਼ਿਆਦਾ ਮਹਿੰਗਾ ਹੁੰਦਾ ਆ ਦੁੱਧ, ਸੁੱਕਾ ਦੁੱਧ, ਉਨੱਤੀਆਂ ਡਾਲਰਾਂ ਦਾ, ਸਤਾਈਆਂ ਡਾਲਰਾਂ ਦਾ। ਆਹ ਡੱਬਾ ਸਾਲਾ ਇੱਕ ਹਫਤਾ ਨਹੀਂ ਕੱਢਦਾ ਮਸਾਂ, ਇੰਨਾ ਮਹਿੰਗਾ। ਆ ਗਏ ਹੈਂਡ ਵਾਸ਼। ਆਪਣੇ ਤੇ ਚੱਲ ਇੱਕੋ ਸਾਬਣ ਨਾਲ ਹੀ ਸਾਰਾ ਜੀ ਉਸੇ ਨਾਲ ਧੋ ਧਾ ਲੈਂਦੇ। ਅੱਗੇ ਆ ਗਏ ਫਲਾਵਰ ਸੈਕਸ਼ਨ, ਵੱਖੋ ਵੱਖਰੇ ਭਾਂਤਾਂ ਦੇ ਫੁੱਲ ਲੱਗੇ ਆ। ਨਕਲੀ ਫੁੱਲ ਆ, ਅਸਲੀ ਤੇ ਕੋਈ ਨਹੀਂ ਹੈਗਾ ਇਹਨਾਂ 'ਚ। ਚਲੋ ਹੁਣ ਆਪਾਂ ਇੱਥੋਂ ਕਰਾਵਾਂਗੇ ਚੈੱਕ ਆਊਟ। ਲੋ, ਦੋ ਚਾਰ ਹੀ ਚੀਜ਼ਾਂ ਲਈਆਂ ਤੇ ਬਣ ਗਿਆ ਪੰਜਾਹ ਡਾਲਰ, ਉਣੰਜਾ ਡਾਲਰ, ਪੱਚੀ ਸੌ ਬਣ ਗਿਆ। ਕਹਿਣ ਦਾ ਭਾਵ ਇਹ ਹੈ ਕਿ ਅਜੇ ਦੋ ਚਾਰ ਚੀਜ਼ਾਂ ਹੀ ਲਈਆਂ ਤੇ ਇੰਡੀਆ ਦਾ ਪੱਚੀ ਸੌ ਡਾਲਰ ਜਿੱਦਾਂ ਬਣ ਗਿਆ। ਡਾਲਰ ਪੰਜਾਹ ਤੇ ਪਰ ਬਣ ਇੰਡੀਆ ਦੇ ਰੁਪਈਏ ਬਣ ਗਏ ਪੱਚੀ ਸੌ। ਉਹੀ ਗੱਲ ਹੈ ਕਿ ਜੇ ਕਮਾਈ ਹੁੰਦੀ ਹੈ ਤੇ ਖਰਚੇ ਵੀ ਹੁੰਦੇ ਆ ਜਿਹੜੇ ਫੈਮਿਲੀ ਵਾਲੇ ਬੰਦੇ ਦੇ। ਹਾਂ, ਸਿੰਗਲ ਬੰਦੇ ਦੇ ਖਰਚੇ ਘੱਟ ਹੁੰਦੇ, ਪਰ ਉਹ ਲਾਈਫ ਥੋੜਾ ਰਹਿੰਦੀ ਹੈ, ਬੰਦੇ ਦੀ ਲਾਈਫ ਵੀ ਚਾਹੀਦੀ ਹੈ ਨਾ।